ਅਸੀਂ ਧੰਨਵਾਦੀ ਹਾਂ JVS Times, ਜਿਹੜੇ ਸਾਡੇ ਕੋਲ ਇੱਥੇ ਟੂਰਨਾਮੈਂਟ ਦੀ ਕਵਰੇਜ ਕਰਨ ਲਈ ਪਹੁੰਚੇ ਆ। ਸਾਰੀਆਂ ਜਿਹੜੀਆਂ ਸਾਡੀਆਂ ਗਤੀਵਿਧੀਆਂ, ਉਹ ਇਹਨਾਂ ਸਨਮਾਨਾਂ ਨੂੰ ਕਵਰੇਜ ਕਰਨਗੇ ਜੀ। ਇਹਨਾਂ ਦੇ ਵੀ ਅਸੀਂ ਚੁੱਕ ਸਵਾਵਾ ਸਪੋਰਟਸ ਕਲੱਬ ਵੱਲੋਂ, ਸਾਰੀ ਹੀ ਸਮੁੱਚੀ ਕਲੱਬ ਵੱਲੋਂ, ਪਿੰਡ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ।
ਐਕਚੁਅਲੀ ਫੁੱਟਬਾਲ ਦਾ ਨੂੰ ਮੈਨੂੰ ਸ਼ੁਰੂ ਤੋਂ ਸ਼ੌਂਕ ਆ ਫੁੱਟਬਾਲ ਦੇਖਣ ਦਾ, ਤਾਂ ਫੁੱਟਬਾਲ ਪ੍ਰੇਮੀ ਦਾ ਪੁਰਾਣੇ ਟਾਈਮ ਤੋਂ ਹੀ ਰਹੇ ਹਾਂ। ਤੇ ਨੰਬਰ 2 ਤੇ ਅੱਜ ਇਹ ਸੀ ਕਿ ਸਾਡਾ ਪਹਿਲਾਂ ਜਿੰਮ ਵੱਲੋਂ, EKAM GYM ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈਗਾ ਵੀ ਨਵੇਂ ਪਲੇਅਰ ਤੇ ਜਾਂ ਪੁਰਾਣੇ ਪਲੇਅਰ, ਜੋ ਵੀ ਪਲੇਅਰ ਨੇ ਕਿਸੇ ਫੀਲਡ ਦੇ ਨੇ, ਉਹਨਾਂ ਨੂੰ ਅਸੀਂ ਇੱਕ ਜਿੰਨਾ ਹੋ ਸਕੇ ਇੱਕ ਮਦਦ ਦੇ ਤੌਰ ਤੇ ਮੰਨ ਲਈਏ ਜਾਂ ਇੱਕ ਸਨਮਾਨ ਤੌਰ ਤੇ ਵੀ ਸਨਮਾਨਿਤ ਕਰਨ ਦਾ ਇੱਕ ਉਪਰਾਲਾ ਕੀਤਾ ਗਿਆ ਸਾਡਾ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, EKAM GYM family ਸ਼ੁਰੂ ਤੋਂ ਇਹ ਚੀਜ਼ ਲਈ ਕਰਦੀ ਹੀ ਆਈ ਹੈਗੀ, ਕਿਵੇਂ ਨਾ ਕਿਵੇਂ ਜਿੱਦਾਂ ਹੋ ਸਕਦਾ ਸਪੋਰਟ ਕਰਦੀ ਹੀ ਆਈ ਹੈ। ਤਾਂ ਅਸੀਂ ਇੱਕ ਨਵਾਂ ਕਹਿ ਲਈਏ ਜਾਂ ਵੀ ਇੱਕ ਸਾਡੇ ਮਨ ਦੇ ਵਿੱਚ ਇੱਛਾ ਸੀ ਵੀ ਜਦੋਂ ਵੀ ਚਲੋ ਜਿਮ ਹੋ ਸਟਾਰਟ ਹੋ ਗਿਆ ਸਾਡਾ ਜਾਂ ਚੱਲ ਪਿਆ, ਉਦੋਂ ਬਾਅਦ ਅਸੀਂ ਇਹ ਪਲੇਅਰਾਂ ਦਾ ਸਨਮਾਨ ਕਰਨਾ ਸ਼ੁਰੂ ਕੀਤਾ। ਤਾਂ ਉਹਦੇ ਬਜਟ ਦੇ ਵਿੱਚ ਅਸੀਂ ਦੇ ਬਿਲਾਸਪੁਰ ਦੇ ਵਿੱਚ ਫੁੱਟਬਾਲ ਦਾ ਟੂਰਨਾਮੈਂਟ ਸੀ। ਇੱਥੇ ਫੁੱਟਬਾਲ ਦੇ ਜਿੰਨੇ ਵੀ ਪਲੇਅਰ ਜਿਹੜੇ ਸਾਡੇ ਏਰੀਏ ਦੇ ਜਾਂ ਸਾਡੇ ਕੰਟੈਕਟ ਦੇ ਵਿੱਚ ਜਿਹੜੇ ਆਏ ਆ, ਅਸੀਂ ਉਹਨਾਂ ਦਾ ਸਨਮਾਨ ਕਰਨ ਲਈ ਇੱਥੇ ਆਏ।
ਅਸੀਂ ਦੇਖਿਆ ਕਿ ਉਹਨਾਂ ਦੇ ਨਾਮ ਵੀ ਲਿਖੇ ਨੇ, ਕਿੰਨੇ ਪਲੇਅਰ ਨੇ ਔਰ ਕਿਹੜੀ ਕਿਹੜੀ ਗੇਮ ਦੇ ਨੇ ਜ਼ਿਆਦਾਤਰ?
ਇਹਦੇ ਵਿੱਚ ਮੋਸਟਲੀ ਤਾਂ ਫੁੱਟਬਾਲ ਪਲੇਅਰ ਆ, ਵਿੱਚ ਕੁਝ ਪਲੇਅਰ ਵਾਲੀਬਾਲ ਪਲੇਅਰ ਵੀ ਆ। ਉਹਨਾਂ ਦੇ ਨਾਂ ਜਿਹੜੇ ਟੋਟਲ ਹੈਗੇ ਨੇ ਬਿਲਾਸਪੁਰ, ਕਿਉਂਕਿ ਪਿੰਡ ਦੇ ਵਿੱਚੋਂ ਕਾਫੀ ਪਲੇਅਰ ਹੋਏ ਆ ਇੱਥੋਂ, ਤੇ ਇੱਕ ਤਖਤੂਪੁਰਾ ਸਾਹਿਬ ਤੋਂ ਆ, ਇੱਕ ਮੁੰਡਾ ਧੂਰਕੋਟ ਤੋਂ ਆ। ਉਹਨਾਂ ਦੇ ਸਾਰੇ ਜਾਣੀ ਕਿ ਕੁੱਲ ਮਿਲਾ ਕੇ ਹੈਗੇ ਆ 15-16 ਪਲੇਅਰ।
ਤੁਹਾਨੂੰ ਲੱਗਦਾ ਕਿ ਦੇਖੋ ਸਰਕਾਰਾਂ ਤਾਂ ਕੰਮ ਕਰਦੀਆਂ ਆਪਣੇ ਲੈਵਲ ਤੇ, ਪਰ ਜਿਵੇਂ ਹੋਰ ਸੰਸਥਾਵਾਂ ਨੇ, ਜਿਹੜੇ ਨੌਜਵਾਨ ਨੇ, ਪਲੇਅਰ ਨੇ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਲਈ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ?
ਬਿਲਕੁਲ ਹੋਣੇ ਚਾਹੀਦੇ ਆ, ਜ਼ਰੂਰ। ਸੰਸਥਾਵਾਂ ਤੋਂ ਬਿਨਾਂ ਪਿੰਡ ਪੱਧਰ ਤੇ ਵੀ ਹੋਣੇ ਚਾਹੀਦੇ ਆ। ਪਿੰਡ ਦੀਆਂ ਕਮੇਟੀਆਂ ਨੂੰ ਵੀ ਇਹ ਚੀਜ਼ ਤਾਂ ਚਾਹੀਦਾ ਹੈਗਾ ਵੀ ਜੋ ਵੀ ਪਲੇਅਰ ਆ ਉਹਦੀ ਬਾਂਹ ਫੜਨੀ ਚਾਹੀਦੀ ਹੈ, ਜ਼ਰੂਰ ਫੜਨੀ ਚਾਹੀਦੀ ਹੈ, ਜਿੱਦਾਂ ਦੀ ਹੋ ਸਕੇ ਮਦਦ ਕਰਨੀ ਚਾਹੀਦੀ ਹੈ ਆਰਥਿਕ ਤੌਰ ਤੇ, ਜਿੱਦਾਂ ਵੀ ਉਹਨੂੰ ਲੋੜ ਆ ਗਈ ਉਹਨੂੰ ਮਦਦ ਕਰਨ ਦੀ ਜ਼ਰੂਰਤ ਹੈ।
ਇਹ ਪਹਿਲੀ ਵਾਰ ਹੋਣ ਜਾ ਰਿਹਾ ਜਾਂ ਪਹਿਲਾਂ ਤੋਂ ਵੀ ਕਰਦੇ ਆ ਰਹੇ?
ਨਹੀਂ, ਮੋਸਟਲੀ 2 ਸਾਲ ਹੋ ਗਏ ਸਾਨੂੰ ਕਰਦੇ ਆ ਰਹੇ ਨੂੰ ਇਹ ਚੀਜ਼ ਲਈ। ਕਬੱਡੀ ਵਾਲੇ ਪਲੇਅਰ ਜਿਹੜੇ ਸੀ, ਕਬੱਡੀ ਦਾ ਉਹਨਾਂ ਦਾ ਕੀਤਾ ਗਿਆ, ਟੂਰਨਾਮੈਂਟਾਂ ਤੇ ਜਾ ਕੇ ਕੀਤਾ ਗਿਆ, ਤੇ ਫੁੱਟਬਾਲ ਦਾ ਜਾਣੀ ਕਿ ਪਹਿਲੀ ਵਾਰ ਹੀ ਕਰ ਰਹੇ ਆ 2 ਸਾਲਾਂ ਦੇ ਵਿੱਚ, ਕਿਉਂਕਿ ਜਿਮ ਨੂੰ 2 ਸਾਲ ਹੋ ਜਾਣਗੇ, 2 ਸਾਲਾਂ ਪਹਿਲੀ ਵਾਰ ਫੁੱਟਬਾਲ ਪਲੇਅਰਾਂ ਦਾ ਕਹੀ ਕਰ ਰਹੇ
ਕਿੰਨੇ ਪਲੇਅਰਾਂ ਨੂੰ ਹੁਣ ਤੱਕ ਸਨਮਾਨਿਤ ਕੀਤਾ ਗਿਆ?
ਹਾਂ। ਲਗਭਗ ਹੋਣਗੇ 20 ਦੇ ਲਗਭਗ ਹੈਗੇ ਆ।
ਹਾਂਜੀ ਗੋਪੀ ਬਾਈ, EKAM GYM ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਜਿਹੜੇ ਪੁਰਾਣੇ ਖਿਡਾਰੀ ਨੇ, ਚਾਹੇ ਫੁੱਟਬਾਲ ਦੇ ਨੇ, ਵਾਲੀਬਾਲ ਦੇ ਨੇ, ਉਹਨਾਂ ਨੂੰ ਸਨਮਾਨ ਕਰਨ ਦੇ ਲਈ ਅੱਜ ਬਿਲਾਸਪੁਰ ਪਹੁੰਚੇ ਹੋ। ਕੀ ਕਹਿਣਾ ਚਾਹੁੰਦੇ?
ਹਾਂਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ JVS Times ਦਾ, ਏਕਮ ਫੈਮਿਲੀ ਵੱਲੋਂ। ਜਿਹੜਾ ਬਿਲਾਸਪੁਰ ਦੇ ਵਿੱਚ ਮੈਂ ਮੁੱਢ ਤੋਂ ਹੀ, ਬਚਪਨ ਤੋਂ ਹੀ ਇੱਕ ਹਿਸਾਬ ਨਾਲ ਮੈਂ ਜੁੜਿਆ ਵਾਂ। ਮੈਂ ਇਹਨਾਂ ਨਾਲ, ਮੁੰਡਿਆਂ ਨਾਲ, ਪੁਰਾਣੇ ਜੋ ਪਲੇਅਰ ਆ ਗਏ, ਇਹਨਾਂ ਨਾਲ ਮੈਂ ਖੇਡਦਾ ਵੀ ਰਿਹਾ ਵਾਂ। ਇਹਨਾਂ ਤੋਂ ਬਹੁਤ ਕੁਝ ਸਿੱਖਿਆ, ਬਹੁਤ ਕੁਝ ਇਹਨਾਂ ਨੇ ਮੈਨੂੰ ਸਿਖਾਇਆ ਵੀ ਮੈਂ ਬੱਚਾ ਵੀ, ਆਪਣਾ ਬੇਟਾ ਵੀ ਮੈਂ ਇੱਥੇ ਲੈ ਕੇ ਆਉਂਦਾ ਰਿਹਾ ਗਾ ਜਿਮ ਤੋਂ ਪਹਿਲਾਂ, ਜਦੋਂ ਜਿਮ ਆਪਾਂ ਨਹੀਂ ਸੀ ਓਪਨ ਕੀਤੀ।
ਤੇ ਬਹੁਤ ਸੋਹਣੇ ਪਲੇਅਰ ਆ। ਨੇਚਰ ਪਲੇਅਰ ਤਾਂ ਇੱਕ ਪਾਸੇ ਆ ਵੀ ਨੇਚਰ ਦੇ ਵੀ ਬਹੁਤ ਨਾਈਸ ਆਗੇ, ਜਿਨ੍ਹਾਂ ਨੂੰ ਆਪਾਂ ਸਨਮਾਨਿਤ ਕਰ ਰਹੇ ਆ। ਕਾਫੀ ਟਾਈਮ ਦਾ ਮੇਰਾ ਇਹਨਾਂ ਨਾਲ ਰਿਲੇਸ਼ਨ ਆ, ਕਾਫੀ ਟਾਈਮ ਦੇ ਅਸੀਂ ਇੱਕ ਦੂਜੇ ਨਾਲ ਸੰਬੰਧ ਚ।
ਅਸੀਂ ਯੁਵਕ ਸਭਾਵਾਂ ਸਪੋਰਟਸ ਕਲੱਬ ਵੱਲੋਂ।
ਅਸਲ ਵਿੱਚ ਤਾਂ ਮੇਨ ਗੱਲ ਇਹ ਆ ਵੀ ਪਲੇਅਰ ਹੋਣ ਦੇ ਨਾਲ ਨਾਲ ਨਾ ਇੱਕ ਚੰਗਾ ਇਨਸਾਨ ਹੋਣਾ ਜ਼ਰੂਰੀ ਆ। ਜਿਹੜੀ ਆਪਣੀ ਕੋਈ ਵੀ ਆਪਾਂ ਟੀਮ ਵਰਕ ਤੇ ਆਪਾਂ ਖੇਡਦੇ ਆ ਜਾਂ ਆਪਾਂ ਟੀਮ ਵਰਕ ਕਰਦੇ ਆ ਨਾ, ਉਹ ਆਪਾਂ ਨੂੰ ਇੱਕ ਵਧੀਆ ਇਨਸਾਨ ਬਣਾਉਂਦੀ ਆ। ਇੱਕ ਦੂਜੇ ਨਾਲ ਮਿਲਵਰਤਨ ਰੱਖਣਾ, ਮਿਲਵਰਤਨ ਨਾਲ ਕੰਮ ਦਾ ਇੱਕ ਦੂਜੇ ਦੇ ਕੰਮ ਆਉਣਾ, ਠੀਕ ਹੈ, ਇੱਕ ਦੂਜੇ ਦੇ ਨਾਲ ਖੜਨਾ, ਇੱਕ ਦੂਜੇ ਦਾ ਸਹਿਯੋਗ ਦੇਣਾ। ਇਹ ਇੱਕ ਟੀਮ ਆ ਜੋ ਇੱਕ ਗਰਾਊਂਡ ਆ, ਇਹ ਗਰਾਊਂਡ ਲੈਵਲ ਤੇ ਆ ਕੇ ਬੰਦਾ ਹੀ ਸਿੱਖਦਾ। ਗਰਾਊਂਡ ਦੇ ਨਾਲ ਜਦੋਂ ਆਪਾਂ ਸੰਬੰਧ ਬਣ ਗਏ ਆਪਣੇ ਵੀ ਆਪਾਂ ਖੇਡਣ ਲੱਗ ਗਏ ਆ ਕੇ, ਠੀਕ ਹੈ, ਇੱਕ ਆਪਾਂ ਨੂੰ ਇੱਕ ਚੀਜ਼ ਸਿੱਖਣ ਨੂੰ ਮਿਲਦੀ ਆ ਵੀ ਕਿਹਦੇ ਨਾਲ ਕਿੱਦਾਂ ਵਿਚਰਨਾ ਗਾ, ਠੀਕ ਹੈ ਨੀ।
ਅੱਜ ਪੁਰਾਣੇ ਦਿਨ ਚੇਤੇ ਆਏ ਔਰ ਤੁਸੀਂ ਆਦਾ ਬੇਟਾ
ਹਾਂਜੀ, ਬਹੁਤ ਬਹੁਤ ਬਹੁਤ। ਮੈਂ ਖੁਦ ਆਪ ਫੁੱਟਬਾਲ ਦਾ ਪਲੇਅਰ ਰਿਹਾਗਾ, ਯੂਨੀਵਰਸਿਟੀ ਲੈਵਲ 'ਤੇ ਮੈਂ ਖੇਲਿਆਗਾ, ਠੀਕ ਹੈ, ਟੂਰਨਾਮੈਂਟ ਜ਼ੋਨ ਲੈਵਲ ਦੇ, ਜ਼ਿਲ੍ਹਾ ਲੈਵਲ ਦੇ, ਮੈਂ ਸਕੂਲ ਦੇ ਪੱਧਰ ਤੇ ਖੇਡਦਾ ਰਿਹਾ ਫੁੱਟਬਾਲ ਖੁਦ, ਠੀਕ ਆ। ਬਹੁਤ ਵਧੀਆ ਲੱਗਿਆ, ਵਧੀਆ ਲੱਗਦਾ ਹੈਗਾ, ਕਿਉਂਕਿ ਫੁੱਟਬਾਲ ਦਾ ਥੋੜਾ ਜਿਹਾ ਆਪਣੇ ਰੁਝਾਨ ਘੱਟ ਆ, ਕਬੱਡੀ ਦਾ ਜ਼ਿਆਦੇ ਆ। ਜਾਣੀ ਫੁੱਟਬਾਲ ਦੇ ਵਿੱਚ ਆਪਾਂ ਨੂੰ ਵੀ ਥੋੜਾ ਜਿਹਾ ਚਾਹੀਦਾ ਕਿ ਆਪਾਂ ਫੁੱਟਬਾਲ ਨੂੰ ਵੀ ਪ੍ਰਮੋਟ ਕਰੀਏ ਸਾਰੇ ਜਣੇ ਰਲ ਕੇ। ਵਧੀਆ ਗੇਮ ਆ, ਬਹੁਤ ਵਧੀਆ ਗੇਮ ਆ। ਜਿੰਨਾ ਖੇਡਾਂ ਦੇ ਵੱਲ ਆਪਾਂ ਬੱਚਿਆਂ ਨੂੰ ਲੈ ਕੇ ਜਾਵਾਂਗੇ, ਆਪਣੇ ਗਰਾਊਂਡ ਖਾਲੀ ਹੁੰਦੇ ਜਾ ਰਹੇ ਆ, ਠੀਕ ਆ ਜੀ। ਜਿੰਨਾ ਪਲੇਅਰ ਜਵਾਕਾਂ ਨੂੰ ਆਪਾਂ ਗਰਾਊਂਡ ਦੇ ਵਿੱਚ ਜੋੜਾਂਗੇ, ਓਨੀ ਹੀ ਆਪਣੀ ਜਿਹੜੀ ਜਵਾਨੀ ਆ ਤੰਦਰੁਸਤ ਹੋਊਗੀ।
ਹਾਂਜੀ, ਜਿਹੜਾ ਟੂਰਨਾਮੈਂਟ ਹੈ ਜੀ, ਕਿੰਨੀ ਵਾਰ ਹੋ ਰਿਹਾ ਔਰ ਬਾਈ ਹੋਣੀ ਸਨਮਾਨ ਕਰਨ ਦੇ ਲਈ ਪਹੁੰਚੇ ਇੱਥੇ EKAM GYM ਤੋਂ, ਕੀ ਕਹਿਣਾ ਚਾਹੁੰਦੇ?
ਹਾਂਜੀ ਬਾਈ ਜੀ, ਇਹ ਨਾ ਸਾਡੀ ਯੁਵਕ ਸਭਾਵਾਂ ਸਪੋਰਟਸ ਕਲੱਬ ਆ ਜਿਹੜੀ, ਇਹ 1992 ਤੋਂ ਇੱਥੇ ਜਿਹੜੀ ਬਣੀ ਹੋਈ ਆ। ਉਦੋਂ ਤੋਂ ਹੀ ਅਸੀਂ ਜਿਹੜਾ ਇਹ ਫੁੱਟਬਾਲ ਦਾ ਟੂਰਨਾਮੈਂਟ ਆ ਕਰਵਾ ਰਹੇ ਆ ਤੇ ਸਾਡੇ ਜਿਹੜੇ ਵਿਦੇਸ਼ਾਂ 'ਚ ਵਸੇ ਹੋਏ NRI ਵੀਰ ਆ, ਨਗਰ ਦੇ ਸਹਿਯੋਗ ਨਾਲ, ਸਾਡੇ ਸੀਨੀਅਰ ਖਿਡਾਰੀਆਂ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਆ ਜਿਹੜਾ ਹਰੇਕ ਸਾਲ ਅਸੀਂ ਆਰਗੇਨਾਈਜ਼ ਕਰਦੇ ਆ। ਤੇ ਇਸ ਸਾਲ ਵੀ ਇਹ ਜਿਹੜਾ ਓਪਨ ਫੁੱਟਬਾਲ ਦਾ ਜਿਹੜਾ 4 ਦਿਨਾਂ ਦਾ ਟੂਰਨਾਮੈਂਟ ਆਰਗੇਨਾਈਜ਼ ਕੀਤਾ ਅਸੀਂ, ਜਿਹਦੇ 'ਚ 32 ਟੀਮਾਂ ਨੇ ਪਾਰਟੀਸਪੇਟ ਕੀਤਾ, ਜਿਹਦੇ 'ਚੋਂ ਅੱਜ 8 ਟੀਮਾਂ ਟੌਪ ਜਿਹੜੀਆਂ ਨਿਕਲ ਕੇ ਅੱਜ ਕੁਆਟਰ ਫਾਈਨਲ ਮੈਚ ਜਿਹੜੇ ਪਲੇ ਹੋ ਰਹੇ ਆ। ਅੱਜ ਦਾ ਦੂਜਾ ਮੈਚ ਚੱਲ ਰਿਹਾ। ਤੇ ਇਹ ਆਪਣਾ ਜਿਹੜਾ ਟੂਰਨਾਮੈਂਟ ਆ ਸਾਰੇ ਹੀ ਨਗਰ ਦੇ ਸਹਿਯੋਗ ਨਾਲ, ਦੋਨੋਂ ਗ੍ਰਾਮ ਪੰਚਾਇਤਾਂ, NRI ਵੀਰਾਂ ਦੇ ਸਹਿਯੋਗ ਨਾਲ, ਸੀਨੀਅਰ ਖਿਡਾਰੀਆਂ ਦੇ ਸਹਿਯੋਗ ਨਾਲ। ਤੇ ਅਸੀਂ ਧੰਨਵਾਦੀ ਹਾਂ ਬਾਈ ਗੋਪੀ ਸਿੱਧੂ ਭਾਗੀਕੇ ਤੇ ਇਹਨਾਂ ਦੀ ਸਾਰੀ ਟੀਮ ਆ ਜਿਹੜੀ, ਉਹ ਸਾਡੇ ਸੀਨੀਅਰ ਪਲੇਅਰਾਂ ਦਾ ਜਿਹੜਾ ਸਨਮਾਨ ਅੱਜ ਉਹਨਾਂ ਨੇ ਰੱਖਿਆ ਗਾ। ਅਸੀਂ ਧੰਨਵਾਦੀ ਹਾਂ ਯੁਵਕ ਸਭਾਵਾਂ ਸਪੋਰਟਸ ਕਲੱਬ ਵੱਲੋਂ, ਨਗਰ ਵੱਲੋਂ ਤੇ ਸਾਡੇ ਇੱਥੇ ਗਰਾਊਂਡ 'ਚ ਪਹੁੰਚਣ ਤੇ ਇਹਨਾਂ ਦਾ ਹਾਰਦਿਕ ਸਵਾਗਤ ਹੈ ਜੀ।
ਔਰ ਮੈਂ ਗੋਪੀ ਬਾਈ ਉਹਨਾਂ ਦੀ ਗੱਲ ਕਰਾਂ, ਮਨਜਿੰਦਰ ਬਾਈ ਹੈ EKAM GYM ਤੋਂ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਇਹ ਵੀ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਜੀ, ਜਿਹੜਾ ਸਾਡੇ ਸਪੋਰਟਸ ਦੇ ਸਾਡੇ ਏਰੀਏ ਦੇ ਮੰਨ ਲਓ ਇੱਕ ਵਧੀਆ ਪਲੇਅਰ ਆ ਜਿਹੜੇ, ਜਾਂ ਪਨੀਰੀ ਆ ਸਾਡੀ, ਅਸੀਂ ਜਿਵੇਂ ਸਾਡੇ ਫੁੱਟਬਾਲ ਦੀ ਇੱਥੇ ਪਨੀਰੀ ਚ ਤਿਆਰ ਕਰ ਰਹੇ ਹਾਂ ਅਸੀਂ, ਜਾਂ ਕਬੱਡੀ ਦੀ ਜਿਹੜੀ ਪਨੀਰੀ ਆ ਉਹ ਤਿਆਰ ਹੁੰਦੀ ਆ। ਬਾਈ ਹੋਰਾਂ ਕੋਲੇ ਉੱਥੇ ਜਾ ਕੇ ਫਿਟਨੈਸ ਲਈ ਆਪਦੀ ਜਿਮ ਦੀ ਟ੍ਰੇਨਿੰਗ ਇਹ ਦਿੰਦੇ ਆ, ਜਿਮ ਲਾਉਂਦੇ ਆ ਬੱਚੇ। ਉਹ ਜਿਹੜੀ ਆਪਣੀ ਹੈਗੀ ਇੰਪਰੂਵਮੈਂਟ ਆ ਇੱਥੇ ਏਰੀਏ 'ਚ ਖੇਡਾਂ ਦੀ, ਉਹ ਕਾਫੀ ਵਧੀਆ ਹੋ ਰਹੀ ਆ। ਇਹਨਾਂ ਦਾ ਜਿਹੜਾ ਇਹ ਉਪਰਾਲਾ ਹੈਗਾ, ਇਹ ਸ਼ਲਾਘਾਯੋਗ ਹੈ ਜੀ।